ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਇੱਕ ਔਰਤ ਦੀਆਂ, ਇੱਕ ਪਤਨੀ ਦੀਆਂ ਖੁਸ਼ੀਆਂ ਉਹਦੇ ਹੱਥਾਂ ਦੀਆਂ ਲਕੀਰਾਂ 'ਚ ਨਹੀਂ ਹੁੰਦੀਆਂ ਤੇ ਫਿਰ ਕਿੱਥੇ ਹੁੰਦੀਆਂ? ਇੱਕ ਨੂੰਹ ਹੁੰਦੀ ਜਿਹੜੀ, ਉਹਨੂੰ ਉਹਦੇ ਸਹੁਰੇ ਕਿਉਂ ਤੰਗ ਕਰਦੇ ਆ, ਇਹਦੇ ਬਾਰੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਦੋਹਾਂ ਗੱਲਾਂ ਦਾ ਜਿਹੜਾ ਅਰਥ ਉਹ ਇੱਕ ਹੀ ਨਿਕਲਦਾ ਆ ਕਿ ਨੂੰਹ ਨੂੰ ਸਹੁਰੇ ਕਿਉਂ ਤੰਗ ਕਰਦੇ ਆ ਤੇ ਇੱਕ ਪਤਨੀ ਦੀਆਂ ਖੁਸ਼ੀਆਂ ਜਿਹੜੀਆਂ ਉਹ ਹੱਥਾਂ ਦੀਆਂ ਲਕੀਰਾਂ 'ਚ ਨਹੀਂ ਹੁੰਦੀਆਂ ਤੇ ਫਿਰ ਕਿੱਥੇ ਹੁੰਦੀਆਂ? ਉਹਨੂੰ ਖੁਸ਼ੀ ਕਿਉਂ ਮਿਲੇ, ਕਿੱਦਾਂ ਮਿਲੇ ਤੇ ਕਿੱਥੋਂ ਮਿਲੇ? ਪਹਿਲੀ ਗੱਲ ਤੇ ਜਦੋਂ ਉਹ ਪੇਕਿਆਂ ਦੇ ਘਰ ਹੁੰਦੀ ਆ ਤਾਂ ਉਦੋਂ ਉਹਨੂੰ ਬੇਗਾਨੀ ਅਮਾਨਤ ਕਿਹਾ ਜਾਂਦਾ, ਬੇਗਾਨਾ ਧਨ ਕਿਹਾ ਜਾਂਦਾ ਕਿ ਇਹ ਬੇਗਾਨੀ ਆ, ਤੇ ਉਹ ਬੇਗਾਨੇ ਘਰ ਚਲੇ ਜਾਂਦੀ ਆ। ਜਦੋਂ ਉਹ ਸਹੁਰੇ ਘਰ ਜਾਂਦੀ, ਪੇਕੇ ਕਹਿ ਦਿੰਦੇ ਆਪਣੇ ਘਰ ਜਾਵੀਂ। ਜੇ ਕਿਤੇ ਧੀ ਨੇ ਕਹਿ ਦਿੱਤਾ ਕਿ ਮੈਂ ਆਹ ਚੀਜ਼ ਪਾਉਣੀ ਆ, ਮੈਂ ਇੱਦਾਂ ਕਰਨਾ, ਤੇ ਉਹਨੂੰ ਕਿਹਾ ਜਾਂਦਾ ਕਿ ਤੂੰ ਆਪਣੇ ਘਰ ਜਾ ਕੇ ਨਾ ਜੋ ਮਰਜ਼ੀ ਕਰ ਲੈ, ਇੱਥੇ ਨਹੀਂ ਕਰਨਾ। ਤੇ ਉਹ ਸ਼ੌਂਕ ਜਿਹੜੇ ਹੁੰਦੇ ਫਿਰ ਉਹ ਅਗਲੇ ਘਰ ਵੀ ਪੂਰੇ ਨਹੀਂ ਹੁੰਦੇ। ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਹੀ। ਫਿਰ ਜਦੋਂ ਉਹ ਸਹੁਰੇ ਘਰ ਜਾਂਦੀ ਆ ਨਾ, ਤਾਂ ਉਹਨੂੰ ਬੇਗਾਨੇ ਘਰੋਂ ਆਈ ਕਿਹਾ ਜਾਂਦਾ, ਘਰ ਤਾਂ ਉਹ ਵੀ ਬੇਗਾਨਾ ਹੋ ਗਿਆ। ਫਿਰ ਫਿਰ ਉਹ ਆਪਣੇ ਤੇ ਉਹ ਆਪਣਾ ਘਰ ਕਿੱਥੋਂ ਆਵੇ? ਫਿਰ ਉਹ ਆਪਣੇ ਕਿੱਥੇ ਆ? ਜੇ ਪੇਕਿਆਂ ਨੇ ਬੇਗਾਨੀ ਕਹਿ ਕੇ ਸਹੁਰੇ ਤੋਰ ਦਿੱਤਾ, ਸਹੁਰਿਆਂ ਨੇ ਬੇਗਾਨੇ ਘਰੋਂ ਆਈ ਕਹਿ ਦਿੱਤਾ, ਤੇ ਫਿਰ ਉਹਦੇ ਆਪਣੇ ਕਿਹੜੇ ਆ ਤੇ ਆਪਣੇ ਘਰ ਕਿਹੜੇ ਆ? ਦੂਜੀ ਗੱਲ, ਉਹਨੂੰ ਸਹੁਰੇ ਘਰ ਤੰਗ ਕਿਉਂ ਕੀਤਾ ਜਾਂਦਾ? ਜਦੋਂ ਉਹ ਸਹੁਰੇ ਘਰ ਹੁੰਦੀ ਆ ਨਾ, ਜੇਕਰ ਉਹਦਾ ਪਤੀ, ਉਹਦਾ ਹਮਸਫਰ ਉਹਦੀ ਕਦਰ ਕਰਨ ਵਾਲਾ ਹੋਵੇ ਨਾ, ਉਹਦੀ ਇੱਜ਼ਤ ਕਰਨ ਵਾਲਾ ਹੋਵੇ, ਤਾਂ ਫਿਰ ਸਹੁਰੇ ਘਰ ਵਿੱਚ ਰਹਿੰਦੇ ਬਾਕੀ ਮੈਂਬਰਾਂ ਦੀ ਕਦੇ ਜ਼ਰੂਰਤ ਨਹੀਂ ਪੈਂਦੀ ਕਿ ਉਸ ਔਰਤ ਨੂੰ ਤੰਗ ਕੀਤਾ ਜਾਵੇ, ਉਸ ਨੂੰਹ ਨੂੰ ਤੰਗ ਕੀਤਾ ਜਾਵੇ, ਕਿਉਂਕਿ ਉਹਦਾ ਪਤਨ ਪਤੀ ਜਿਹੜਾ ਵਾ ਉਹਦੇ ਵੱਲ ਹੁੰਦਾ ਵਾ। ਉਹ ਪੁਰਾਣੇ ਬਜ਼ੁਰਗ ਕਿਹਾ ਕਰਦੇ ਸੀ ਨਾ, ਉਹਨਾਂ ਦੀ ਕਹਾਵਤ ਸੀ ਕਿ ਪਤੀ ਹੋਵੇ ਵੱਲ ਤੇ ਵਿਹੜਾ ਦੇਵਾਂ ਥੱਲ, ਕਿ ਫਿਰ ਉਹਨੂੰ ਕਿਸੇ ਦਾ ਕੋਈ ਡਰ ਨਹੀਂ ਹੁੰਦਾ। ਜਦੋਂ ਉਹਦਾ ਪਤੀ, ਉਹਦਾ ਹਮਸਫਰ ਉਹਦੇ ਨਾਲ ਖੜ੍ਹਾ ਹੋਵੇ ਨਾ, ਫਿਰ ਉਹਨੂੰ ਤੰਗ ਪਰੇਸ਼ਾਨ ਸਹੁਰੇ ਪਰਿਵਾਰ ਵਾਲੇ ਨਹੀਂ ਕਰ ਸਕਦੇ, ਕਿਉਂਕਿ ਉਹਦੀ ਢਾਲ ਬਣ ਕੇ ਉਹਦਾ ਪਤੀ ਖੜ੍ਹਾ ਹੁੰਦਾ ਆ। ਤੇ ਫਿਰ ਉਸ ਔਰਤ ਦੀਆਂ ਖੁਸ਼ੀਆਂ ਵੀ ਉਹਦੇ ਪਤੀ ਦੇ ਹੱਥ ਵਿੱਚ ਹੁੰਦੀਆਂ, ਉਹਦੇ ਹੱਥਾਂ ਦੀਆਂ ਲਕੀਰਾਂ 'ਚ ਨਹੀਂ ਹੁੰਦੀਆਂ, ਉਹਦੇ ਪਤੀ ਦੇ ਹੱਥ ਵਿੱਚ ਹੁੰਦੀਆਂ। ਜੇਕਰ ਪਤੀ ਉਹਦੇ ਨਾਲ ਆ ਨਾ, ਉਹਦੀਆਂ ਖੁਸ਼ੀਆਂ ਦਾ ਧਿਆਨ ਰੱਖਣ ਵਾਲਾ ਵਾ, ਉਹਦੀ ਕਦਰ ਕਰਨ ਵਾਲਾ, ਉਹਦੀ ਰਿਸਪੈਕਟ ਕਰਨ ਵਾਲਾ, ਤਾਂ ਫਿਰ ਔਰਤ ਜਿਹੜੀ ਆ ਨਾ, ਉਹਦੀਆਂ ਖੁਸ਼ੀਆਂ ਉਸ ਪਤੀ ਦੇ ਹੱਥ ਵਿੱਚ ਹੁੰਦੀਆਂ। ਉਹ ਉਹਨੇ ਤੈਅ ਕਰਨਾ ਹੁੰਦਾ ਕਿ ਮੈਂ ਆਪਣੀ ਪਤਨੀ ਦਾ ਕਿੰਨਾ ਸਤਿਕਾਰ ਕਰਾਉਣਾ ਘਰ ਵਿੱਚ, ਕਿਉਂਕਿ ਜੇਕਰ ਸਹੁਰਾ ਪਰਿਵਾਰ ਸਤਿਕਾਰ ਨਹੀਂ ਨਾ ਕਰਦਾ ਤਾਂ ਉਹਦਾ ਕਸੂਰਵਾਰ ਉਹਦਾ ਪਤੀ ਹੁੰਦਾ ਆ। ਅਤੇ ਜੇਕਰ ਪਤੀ ਦੇ ਹੱਥ ਵਿੱਚ ਆ, ਜੇ ਉਹ ਆਪਣੀ ਪਤਨੀ ਦੀ ਕਦਰ ਕਰੇਗਾ, ਇੱਜ਼ਤ ਕਰੇਗਾ, ਰਿਸਪੈਕਟ ਕਰੇਗਾ ਨਾ, ਤਾਂ ਫਿਰ ਉਸ ਸਹੁਰੇ ਘਰ ਵਿੱਚ ਵੀ ਉਸ ਔਰਤ ਦੀ ਇੱਜ਼ਤ, ਮਾਣ ਅਤੇ ਰਿਸਪੈਕਟ ਹੋਵੇਗੀ। ਕਿਉਂਕਿ ਜਦੋਂ ਇੱਕ ਔਰਤ ਸਹੁਰੇ ਘਰ ਵਿੱਚ ਜਾਂਦੀ ਆ ਨਾ, ਇੱਕ ਨੂੰਹ ਬਣਦੀ ਆ, ਤਾਂ ਉਹ ਆਪਣੇ ਪਤੀ ਦੇ ਪਿੱਛੇ ਪਿੱਛੇ ਦੂਜੇ ਰਿਸ਼ਤਿਆਂ ਨੂੰ ਅਪਣਾਉਂਦੀ ਆ। ਅਤੇ ਫਿਰ ਹੁਣ ਦੂਜੇ ਪਾਸੇ ਮੈਂ ਇਹ ਨਹੀਂ ਕਹਿੰਦੀ ਕਿ ਸਹੁਰਾ ਪਰਿਵਾਰ ਹੀ ਮਾੜਾ ਵਾ। ਜੇ ਸਹੁਰੇ ਪਰਿਵਾਰ ਦੀ ਇੱਜ਼ਤ ਕਰਾਉਣੀ ਆ ਨਾ, ਉਹ ਵੀ ਪਤੀ ਦੇ ਹੱਥ ਵਿੱਚ ਆ। ਜੇਕਰ ਕੋਈ ਔਰਤ ਜਾ ਕੇ ਸੱਸ, ਸਹੁਰੇ, ਨਣਾਨਾਂ ਦੀ ਕਦਰ ਨਹੀਂ ਕਰਦੀ ਨਾ, ਉੱਥੇ ਵੀ ਕਸੂਰਵਾਰ ਉਹ ਪਤੀ ਹੀ ਹੁੰਦਾ ਆ। ਉਹ ਪਤੀ ਦੇ ਹੱਥ ਵਿੱਚ ਹੁੰਦਾ ਆ ਕਿ ਉਸ ਪਤਨੀ ਕੋਲੋਂ ਮੈਂ ਕਿੰਨਾ ਸਾਰਿਆਂ ਦਾ ਸਤਿਕਾਰ ਕਰਾਉਣਾ ਅਤੇ ਆਪਣੀ ਫੈਮਿਲੀ ਕੋਲੋਂ ਪਤਨੀ ਦਾ ਕਿੰਨਾ ਸਤਿਕਾਰ ਕਰਾਉਣਾ। ਇਹ ਸਾਰਾ ਕੁਛ ਪਤੀ ਦੇ ਹੱਥ ਵਿੱਚ ਹੁੰਦਾ। ਅਤੇ ਜੇਕਰ ਉਹ ਪਤਨੀ ਦਾ ਸਤਿਕਾਰ ਕਰੇਗਾ ਨਾ, ਇੱਜ਼ਤ ਕਰੇਗਾ, ਰਿਸਪੈਕਟ ਕਰੇਗਾ, ਤਾਂ ਪਤਨੀ ਨੂੰ ਸਭ ਤੋਂ ਪਹਿਲਾਂ ਸਤਿਕਾਰ ਅਤੇ ਪਿਆਰ ਦੀ ਹੀ ਜ਼ਰੂਰਤ ਹੁੰਦੀ ਹੈ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਇਸ ਬਾਰੇ ਕੀ ਰਾਏ ਹੈ? ਆਪਣੇ ਵਿਚਾਰ ਜ਼ਰੂਰ ਦਿਆ ਕਰੋ। ਖੁਸ਼ ਰਹੋ, ਤੰਦਰੁਸਤ ਰਹੋ।